ਹਾਂਜੀ, ਤੁਹਾਡਾ ਸਭ ਦਾ ਸਵਾਗਤ ਹੈ Education Simplified by OCDC channel ਦੇ ਉੱਪਰ। ਸੋ ਜੇ ਤੁਸੀਂ ਪੰਜਾਬ ਸਰਕਾਰ ਵੱਲੋਂ ਕੱਢੀਆਂ ਗਈਆਂ Physical training instructor, ਯਾਨੀ ਕਿ PTI ਅਧਿਆਪਕ ਦੀਆਂ 2000 ਪੋਸਟਾਂ ਦੇ ਲਈ ਅਪਲਾਈ ਕੀਤਾ ਹੈ ਜਾਂ ਕਰਨ ਵਾਲੇ ਹੋ, ਤਾਂ ਇਹ ਵੀਡੀਓ ਤੁਹਾਡੇ ਲਈ ਹੈ। ਜੇ ਤੁਸੀਂ ਬਹੁਤ ਚੰਗੀ ਤਰ੍ਹਾਂ ਪੇਪਰ ਦੀ ਤਿਆਰੀ ਕਰਨਾ ਚਾਹੁੰਦੇ ਹੋ ਇਸ ਪੋਸਟ ਨੂੰ ਪਾਉਣ ਦੇ ਲਈ, ਤਾਂ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਧਿਆਨ ਨਾਲ ਸੁਣੋ ਅਤੇ ਸਮਝੋ। ਇਸ ਵੀਡੀਓ ਦਾ ਟੌਪਿਕ ਰਹੇਗਾ ਐਕਸਰਸਾਈਜ਼ ਫਿਜ਼ੀਓਲੋਜੀ। ਇਹ ਬਾਇਓਲੋਜੀ ਨਾਲ ਆਧਾਰਿਤ ਟੌਪਿਕ ਹੈ। ਬਹੁਤ ਡੂੰਘੇ ਕੁਐਸਚਨ ਇਸ ਦੇ ਪੇਪਰ ਵਿੱਚ ਆ ਸਕਦੇ ਨੇ। ਸੋ ਚੰਗੀ ਤਰ੍ਹਾਂ ਸਮਝ ਕੇ ਤੁਸੀਂ ਇੱਕ ਨੰਬਰ ਨਾਲ ਵੀ ਜਿਹੜੀ ਪੇਪਰ ਦੀ ਉਹ ਗੇਮ ਨੂੰ ਬਦਲ ਸਕਦੇ ਹੋ, ਕਿਉਂਕਿ ਕੰਪੀਟੀਸ਼ਨ ਡਿਪੈਂਡ ਕਰਦਾ ਹੁੰਦਾ ਤੁਹਾਡੀ ਤਿਆਰੀ ਦੇ ਉੱਪਰ। ਓਕੇ, ਸਹੀ ਤਿਆਰੀ ਦੇ ਲਈ ਸਟੱਡੀ ਮਟੀਰੀਅਲ ਲੈਣਾ ਚਾਹੁੰਦੇ ਹੋ ਤਾਂ ਸੰਪਰਕ ਕਰ ਸਕਦੇ ਹੋ। ਬਹੁਤ ਹੀ ਵਾਜਬ ਫੀਸ ਦੇ ਕੇ ਸਟੱਡੀ ਮਟੀਰੀਅਲ ਤੁਹਾਨੂੰ ਮਾਂ ਬੋਲੀ ਪੰਜਾਬੀ ਤੇ ਇੰਗਲਿਸ਼ ਵਿੱਚ ਮਿਲ ਜਾਵੇਗਾ। ਸੰਪਰਕ ਕਰਨਾ ਹੈ 9876371788। ਸ਼ੁਰੂ ਕਰਦੇ ਹਾਂ ਕੁਐਸਚਨ ਨੰਬਰ 1। ਸੋ ਆਪਣਾ ਪਹਿਲਾ ਕੁਐਸਚਨ ਹੈ, Which type of muscle is responsible for voluntary body movements? ਤਾਂ ਇਸ ਕੁਐਸਚਨ ਦੇ ਵਿੱਚ ਕੀ ਪੁੱਛਿਆ ਗਿਆ ਹੈ ਕਿ ਕਿਹੜੀ ਮਾਸਪੇਸ਼ੀ ਜ਼ਿੰਮੇਵਾਰ ਹੁੰਦੀ ਹੈ ਆਪਣੀ ਬੋਡੀ ਦੀਆਂ ਉਹਨਾਂ ਮੂਵਮੈਂਟਸ ਦੇ ਲਈ ਜੋ ਵੋਲੰਟਰੀ ਹੁੰਦੀਆਂ ਨੇ, ਜੋ ਆਪਣੀ ਇੱਛਾ ਦੇ ਵਿੱਚ ਹੁੰਦੀਆਂ ਨੇ। ਮਤਲਬ ਜਿਹੜੀਆਂ ਮੂਵਮੈਂਟਸ, ਜਿਹੜੀਆਂ ਹਰਕਤਾਂ ਆਪਾਂ ਆਪਣੀ ਇੱਛਾ ਅਨੁਸਾਰ ਕਰ ਸਕਦੇ ਹਾਂ, ਉਹਨੂੰ ਵੋਲੰਟਰੀ ਮੂਵਮੈਂਟਸ ਕਿਹਾ ਜਾਂਦਾ ਹੈ। ਤਾਂ ਉਹਨਾਂ ਮੂਵਮੈਂਟਸ ਦੇ ਲਈ ਕਿਹੜੀਆਂ ਮਸਲਸ, ਕਿਹੜੀਆਂ ਮਾਸਪੇਸ਼ੀਆਂ ਰਿਸਪੌਂਸਿਬਲ ਹੁੰਦੀਆਂ ਨੇ? ਆਨਸਰ ਆਏਗਾ ਆਪਸ਼ਨ ਸੀ, ਸਕੈਲਟਲ ਮਸਲਸ। ਤਿੰਨ ਤਰ੍ਹਾਂ ਦੀਆਂ ਮਸਲਸ ਹੁੰਦੀਆਂ ਨੇ ਹਿਊਮਨ ਬਾਡੀ ਦੇ ਵਿੱਚ। ਪਹਿਲੀ ਹੁੰਦੀ ਹੈ ਕਾਰਡੀਅਕ ਮਸਲਸ, ਦੂਜੀ ਹੁੰਦੀ ਹੈ ਸਮੂਥ ਮਸਲਸ, ਤੀਜੀ ਹੁੰਦੀ ਆ ਸਕੈਲਟਲ ਮਸਲਸ। ਤੁਸੀਂ ਇਮੇਜ ਦੇ ਵਿੱਚ ਦੇਖ ਸਕਦੇ ਹੋ, ਜਿਹੜੇ ਕਾਰਡੀਅਕ ਮਸਲਸ ਹੁੰਦੀਆਂ ਨੇ ਉਹ ਸਪੈਸੀਫਿਕਲੀ ਆਪਣੇ ਹਾਰਟ ਦੇ ਵਿੱਚ ਹੁੰਦੀਆਂ ਨੇ, ਠੀਕ ਹੈ ਜੀ, ਇਸ ਕਰਕੇ ਉਹਨੂੰ ਕਾਰਡੀਅਕ ਕਿਹਾ ਗਿਆ ਹੈ। ਦੂਜੀ ਹੈਗੀ ਹੈ ਸਕੈਲਟਲ ਮਸਲਸ, ਠੀਕ ਹੈ, ਜਿਹੜੀਆਂ ਆਪਣੀਆਂ ਵੋਲੰਟਰੀ ਮੂਵਮੈਂਟਸ ਨੂੰ ਕੰਟਰੋਲ ਕਰਦੀਆਂ ਨੇ। ਤੀਸਰੀ ਹੈਗੀ ਸਮੂਥ ਮਸਲ। ਸਮੂਥ ਮਸਲ ਆਪਣੀ ਵੋਲੰਟਰੀ ਨਹੀਂ ਹੁੰਦੀਆਂ, ਇਹ ਇਨਵੋਲੰਟਰੀ ਹੁੰਦੀਆਂ ਨੇ, ਯਾਨੀ ਕਿ ਸਵੈ ਇੱਛਾ ਨਾਲ ਕੰਮ ਕਰਦੀਆਂ ਨੇ। ਤੁਸੀਂ ਚੰਗੀ ਤਰ੍ਹਾਂ ਇਸ ਇਮੇਜ ਤੋਂ ਸਮਝ ਸਕਦੇ ਹੋ ਕਿ ਜਿਹੜਾ ਐਰੋ ਤੁਸੀਂ ਦੇਖ ਰਹੇ ਹੋ ਹਾਰਟ ਨਾਲ ਟੱਚ ਕਰ ਰਿਹਾ ਹੈ, ਤਾਂ ਉਹਦੇ ਮਸਲਸ ਕਿਹੜੀਆਂ ਨੇ? Cardiac muscles. ਇਹ ਮਸਲਸ ਦੀ ਸਭ ਤੋਂ ਵੱਡੀ ਜਿਹੜੀ ਸਪੈਸ਼ਲਿਟੀ ਇਹ ਹੁੰਦੀ ਹੈ ਕਿ ਇਹ ਕਦੇ ਥੱਕਦੀਆਂ ਨਹੀਂ ਹੁੰਦੀਆਂ, ਇਹ ਕਦੇ ਵੀ ਫਟੀਗ ਨਹੀਂ ਕਰਦੀਆਂ, ਠੀਕ ਹੈ ਜੀ। ਇਸੇ ਕਰਕੇ ਜਿਹੜਾ ਦਿਲ ਉਹ 24 ਘੰਟੇ ਕੰਮ ਕਰਦਾ ਗਾ, 24 ਘੰਟੇ ਧੜਕਦਾ ਗਾ। ਸਮਝ ਰਹੇ ਹੋ ਨਾ ਗੱਲ ਨੂੰ ਕਿ ਇਹਦੇ ਵਿੱਚ ਹੁਣ ਇਹ ਕੁਐਸਚਨ ਪੁੱਛਿਆ ਜਾ ਸਕਦਾ ਕਿ ਲਾਈਕ ਹਾਰਟ ਦੀ ਜਿਹੜੀ ਮਸਲਸ, ਜਿਹੜੀ ਕਾਰਡੀਅਕ ਮਸਲਸ ਨੇ, ਉਹ ਕਿਉਂ ਨਹੀਂ ਥੱਕਦੀਆਂ? ਤਾਂ ਇਹਦੇ ਵਿੱਚ ਇੱਕ ਸਪੈਸੀਫਿਕ ਸਟਰਕਚਰ ਹੁੰਦੀ ਹੈ, ਕੰਪੋਨੈਂਟ ਹੁੰਦਾ, ਜਿਸ ਨੂੰ ਕਿਹਾ ਜਾਂਦਾ ਹੈ ਇੰਟਰਕਲੇਟਡ disc, INTERCALATED। ਇੰਟਰਕਲੇਟਡ ਡਿਸਕ ਦੇ ਹੋਣ ਕਾਰਨ ਇਹ ਮਸਲ ਕਦੇ ਵੀ ਫਟੀਗ ਨਹੀਂ ਹੁੰਦੀਆਂ, ਇਹ 24 ਆਵਰਸ ਬਿਨਾਂ ਥੱਕੇ ਕੰਮ ਕਰਦੀਆਂ ਨੇ। ਤੇ ਨਾਲ ਹੀ ਤੁਸੀਂ ਇਹ ਵੀ ਧਿਆਨ ਰੱਖਣਾ, ਸਕੈਲਟਲ ਮਸਲਸ ਹੁੰਦੀਆਂ ਨੇ, ਇਹਨੂੰ ਸਟ੍ਰਿਪਡ ਮਸਲ ਵੀ ਕਿਹਾ ਜਾਂਦਾ ਹੈ, ਕਿਉਂਕਿ ਇਹਦੇ ਵਿੱਚ ਤੁਸੀਂ ਦੇਖ ਰਹੇ ਹੋ ਇਮੇਜ ਦੇ ਵਿੱਚ ਕਿ ਥੋੜ੍ਹੀ ਥੋੜ੍ਹੀ ਜਗ੍ਹਾ ਨੂੰ ਛੱਡ ਕੇ ਬੈਂਡਸ ਬਣੇ ਹੋਏ ਨੇ, ਧਾਰੀਆਂ ਬਣੀਆਂ ਹੋਈਆਂ ਨੇ, ਪੰਜਾਬੀ 'ਚ ਆਪਾਂ ਕਹਿ ਸਕਦੇ ਹਾਂ। ਸੋ ਇਹਨੂੰ ਸਟ੍ਰਿਪਡ ਮਸਲ ਕਿਹਾ ਜਾਂਦਾ ਹੈ। ਜਿਹੜੇ ਸਮੂਥ ਮਸਲਸ ਨੇ, ਉਹਨਾਂ ਨੂੰ ਅਨਸਟ੍ਰਿਪਡ ਮਸਲ ਵੀ ਕਿਹਾ ਜਾਂਦਾ ਹੈ। ਠੀਕ ਹੈ ਜੀ, ਚੱਲਦੇ ਆਪਾਂ ਅਗਲੇ ਕੁਐਸਚਨ ਦੇ ਉੱਪਰ।
ਤਾਂ ਅਗਲਾ ਕੁਐਸਚਨ ਹੈ, What is the primary function of alveoli in lungs? ਆਪਣੇ ਫੇਫੜਿਆਂ ਦੇ ਵਿੱਚ ਸਭ ਤੋਂ ਛੋਟਾ ਪਾਰਟ ਹੁੰਦਾ ਹੈ ਐਲਵੀਓਲਾਈ। ਤਾਂ ਐਲਵੀਓਲਾਈ ਦਾ ਮੁੱਖ ਕੰਮ ਕੀ ਹੁੰਦਾ ਹੈ? ਸੋ ਇਸ ਦਾ ਆਨਸਰ ਹੈਗਾ ਆਪਸ਼ਨ ਬੀ, ਆਕਸੀਜਨ ਅਤੇ ਕਾਰਬਨ ਡਾਈਆਕਸਾਈਡ ਦਾ ਆਦਾਨ ਪ੍ਰਦਾਨ ਕਰਨਾ, exchange of oxygen and carbon dioxide, ਯਾਨੀ ਕਿ ਆਕਸੀਜਨ ਨੂੰ ਬਾਡੀ ਦੇ ਅੰਦਰ ਲੈ ਕੇ ਜਾਣਾ ਤੇ ਕਾਰਬਨ ਡਾਈਆਕਸਾਈਡ ਨੂੰ ਬਾਡੀ ਤੋਂ ਬਾਹਰ ਕੱਢਣਾ। ਸੋ ਇਹਨਾਂ ਦੋਨਾਂ ਰੈਸਪੀਰੇਟਰੀ ਗੈਸਸ ਦੇ ਆਦਾਨ ਪ੍ਰਦਾਨ ਦੇ ਵਿੱਚ ਮੁੱਖ ਰੋਲ ਹੁੰਦਾ ਹੈ ਐਲਵੀਓਲਾਈ ਦਾ, ਜੋ ਕਿ ਸਭ ਤੋਂ ਛੋਟਾ ਪਾਰਟ ਹੁੰਦਾ ਆਪਣੇ ਲੰਗਸ ਦਾ। ਓਕੇ, ਲੰਗਸ ਡਿਵਾਈਡ ਕਰਦੇ ਨੇ ਬ੍ਰੌਂਕਸ ਦੇ ਵਿੱਚ, ਬ੍ਰੌਂਕਸ ਡਿਵਾਈਡ ਕਰਦੇ ਨੇ ਬ੍ਰੌਂਕੀਓਲਸ ਦੇ ਵਿੱਚ ਤੇ ਬ੍ਰੌਂਕੀਓਲ ਤੋਂ ਬਾਅਦ ਛੋਟਾ ਪਾਰਟ ਜਿਹੜਾ ਹੁੰਦਾ, ਉਹ ਹੁੰਦਾ ਐਲਵੀਓਲਾਈ। ਠੀਕ ਹੈ ਜੀ। ਜਿਵੇਂ ਅੰਗੂਰਾਂ ਦਾ ਗੁੱਛਾ ਹੁੰਦਾ, ਉਸ ਤਰ੍ਹਾਂ ਇਹ ਦਿਖਦਾ ਹੈ। ਤੁਸੀਂ ਦੇਖ ਰਹੇ ਹੋ ਇਸ ਇਮੇਜ ਦੇ ਵਿੱਚ ਐਲਵੀਓਲਾਈ ਨੂੰ। ਸੋ ਇਹ ਐਲਵੀਓਲਾਈ ਦਾ ਸਰਫੇਸ ਏਰੀਆ ਬਹੁਤ ਜ਼ਿਆਦਾ ਹੁੰਦਾ ਹੈ। ਇਹੀ ਐਲਵੀਓਲਾਈ ਰਿਸਪੌਂਸੀਬਲ ਹੈ ਆਪਣੇ ਅੰਦਰ ਆਕਸੀਜਨ ਨੂੰ ਲੈਣ ਦੇ ਲਈ ਤੇ ਕਾਰਬਨ ਡਾਈਆਕਸਾਈਡ ਨੂੰ ਬਾਹਰ ਕੱਢਣ ਦੇ ਲਈ। ਤੀਸਰਾ ਕੁਐਸਚਨ ਆਪਣਾ ਹੈ, Which energy system is primarily used for short high intensity exercises, for example 100 meter sprint? ਕਿਹੜੀ ਊਰਜਾ ਪ੍ਰਣਾਲੀ ਮੁੱਖ ਤੌਰ ਤੇ ਛੋਟੀਆਂ ਅਤੇ ਉੱਚ ਤੀਬਰਤਾ ਵਾਲੀਆਂ ਕਸਰਤਾਂ, ਜਿਵੇਂ ਕਿ 100 ਮੀਟਰ ਸਪ੍ਰਿੰਟ ਲਈ ਵਰਤੀ ਜਾਂਦੀ ਹੈ? ਸੋ ਇਸ ਦਾ ਉੱਤਰ ਆਏਗਾ ਆਪਸ਼ਨ ਸੀ, ATP PC system. ਤਾਂ ATP ਤੋਂ ਭਾਵ ਹੁੰਦਾ ਹੈ ਐਡੀਨੋਸੀਨ ਟਰਾਈਫਾਸਫੇਟ। ਇਹਦੀ ਫੁੱਲ ਫਾਰਮ ਵੀ ਤੁਹਾਨੂੰ ਪੇਪਰ 'ਚ ਪੁੱਛ ਸਕਦੇ ਨੇ, ਬਹੁਤ ਹੀ ਇੰਪੋਰਟੈਂਟ ਕੁਐਸਚਨ ਹੈ। ਸੋ ATP ਹੁੰਦਾ ਕੀ ਹੈ? ਇੱਕ ਐਨਰਜੀ ਦੀ ਯੂਨਿਟ ਹੈ। ਜਿਵੇਂ ਆਪਣੇ ਕੋਲ ਪੈਸੇ ਹੁੰਦੇ ਹਨ, ਉਹਦੇ ਇੱਕ ਯੂਨਿਟ ਹੁੰਦੀ ਹੈ, ਇਕਾਈ ਹੁੰਦੀ ਹੈ, ਜਿਵੇਂ 10 ਦਾ ਨੋਟ, 5 ਦਾ ਨੋਟ, 100 ਦਾ ਨੋਟ। ਉਸੇ ਤਰ੍ਹਾਂ ATP ਇੱਕ ਇਕਾਈ ਹੈ ਐਨਰਜੀ ਦੀ ਕਿ ਆਪਣੇ ਅੰਦਰ ਕਿੰਨੀ ਐਨਰਜੀ ਹੈ। ਠੀਕ ਹੈ ਜੀ। ਸੋ ATP ਦੇ ਵਿੱਚ ਜੋ ਟਰਾਈਫਾਸਫੇਟ ਹੈ, ਜਿਵੇਂ ਤੁਹਾਨੂੰ ਮੈਂ ਫੁੱਲ ਫਾਰਮ ਦੱਸੀ, ਐਡੀਨੋਸੀਨ ਟਰਾਈਫਾਸਫੇਟ, ਤਾਂ ਫਾਸਫੇਟ ਗਰੁੱਪ ਇੱਕ ਅਜਿਹਾ ਗਰੁੱਪ ਹੁੰਦਾ ਹੈ ਬਾਡੀ ਦੇ ਵਿੱਚ ਜਿਸ ਕੋਲ ਸਭ ਤੋਂ ਜ਼ਿਆਦਾ ਐਨਰਜੀ ਹੁੰਦੀ ਹੈ। ਸੋ ਜਦੋਂ ਹੀ ਆਪਣੀ ਬਾਡੀ ਕਿਸੇ ਵੀ ਤਰ੍ਹਾਂ ਦੀ ਕੋਈ ਐਕਸਰਸਾਈਜ਼ ਕਰਦੀ ਹੈ, ਤਾਂ ATP ਟੁੱਟਦੀ ਹੈ, ਉਸ ਤੋਂ ਆਪਾਂ ਨੂੰ ਐਨਰਜੀ ਮਿਲਦੀ ਹੈ ਉਸ ਕਸਰਤ ਨੂੰ ਕਰਨ ਦੇ ਲਈ। ਤਾਂ ਜਦੋਂ ATP ਟੁੱਟਦੀ ਹੈ, ਤਾਂ ਉਸ ਦੇ ਵਿੱਚੋਂ ਇੱਕ P release ਹੋ ਜਾਂਦਾ ਹੈ। ਟਰਾਈਫਾਸਫੇਟ ਦੇ ਵਿੱਚੋਂ ਇੱਕ ਫਾਸਫੇਟ ਰਿਲੀਜ਼ ਹੁੰਦਾ ਹੈ, ਉਸ ਨਾਲ ਆਪਾਂ ਨੂੰ ਐਨਰਜੀ ਮਿਲਦੀ ਹੈ, ਉਸ ਨਾਲ ਆਪਾਂ ਕੰਮ ਕਰਦੇ ਹਾਂ। ਤੇ ਜਿਹੜਾ ATP ਸੀ, ਹੁਣ ਉਹ ਰਹਿ ਜਾਂਦਾ ਹੈ ADP। DP ਤੋਂ ਭਾਵ ਹੋ ਜਾਏਗਾ ਡਾਈਫਾਸਫੇਟ। ਓਕੇ, A ਤੋਂ ਭਾਵ ਉਹੀ ਰਹੇਗਾ ਐਡੀਨੋਸਿਨ। ਸੋ ਜਿਹੜਾ ਐਡੀਨੋਸਿਨ ਡਾਈਫਾਸਫੇਟ ਹੈ, ਹੁਣ ਉਹਨੇ ਦੁਬਾਰਾ ਤੋਂ ਫਿਰ ATP ਬਣਨਾ ਹੈ, ਇਸ ਲਈ ਉਹਨੂੰ ਚਾਹੀਦਾ ਹੁੰਦਾ CP। CP ਹੁੰਦਾ ਕ੍ਰੀਏਟਿਨਾਈਨ ਫਾਸਫੇਟ। ਸੋ ਇਹ ਕ੍ਰੀਏਟਿਨਾਈਨ ਫਾਸਫੇਟ ਵੀ ਆਪਣੀ ਬਾਡੀ ਵਿੱਚ ਨੈਚੁਰਲੀ ਲੀਵਰ ਦੇ ਦੁਆਰਾ ਬਣਾਇਆ ਜਾਂਦਾ ਹੈ। ਠੀਕ ਹੈ ਜੀ। ਤਾਂ ADP ਅਤੇ ਕ੍ਰੀਏਟਿਨਾਈਨ ਫਾਸਫੇਟ, ਯਾਨੀ ਕਿ CP, ਇਹ ਦੋਨੇ ਜੁੜ ਕੇ ਦੁਬਾਰਾ ਕ੍ਰੀਏਟਾਈਨ ਕਾਈਨੇਜ਼ ਐਂਜ਼ਾਈਮ ਦੀ ਹੈਲਪ ਦੇ ਨਾਲ ਬਣਾਉਂਦੇ ਨੇ ATP। ਇਸ ਤਰ੍ਹਾਂ ਇਹ ਸਾਈਕਲ ਚੱਲਦਾ ਰਹਿੰਦਾ ਹੈ। ਠੀਕ ਹੈ ਜੀ। ਜਦੋਂ ਹੀ ATP ਦੁਬਾਰਾ ਟੁੱਟਦਾ ਹੈ, ਤਾਂ ਉਹ ADP ਬਣ ਜਾਂਦਾ ਹੈ, ਨਾਲ ਹੀ ਇੱਕ ਫਾਸਫੇਟ ਛੱਡ ਦਿੰਦਾ ਹੈ। ਸੋ ਇਸ ਤਰ੍ਹਾਂ ਇਹ ATP ADP ਜਾਂ ਫਿਰ ADP ATP cycle ਚੱਲਦਾ ਰਹਿੰਦਾ ਕੰਟੀਨਿਊਅਸ। ਇਸ ਕਰਕੇ ਸਿਸਟਮ ਕਿਹਾ ਜਾਂਦਾ ਹੈ ATP PC, ਯਾਨੀ ਕਿ ਫਾਸਫੇਟ ਕ੍ਰੀਏਟਿਨਾਈਨ ਸਾਈਕਲ।
ਚੌਥਾ ਕੁਐਸਚਨ ਹੈ, Which joint is example of ball and socket joint? ਆਪਣੀ ਬਾਡੀ ਦੇ ਵਿੱਚ ਕਿਹੜਾ ਅਜਿਹਾ ਜੋੜ ਹੈ ਜੋ ਬਾਲ ਐਂਡ ਸੌਕੇਟ ਜੋੜ ਦੀ ਉਦਾਹਰਨ ਹੈ? ਤਾਂ ਆਨਸਰ ਆਏਗਾ ਆਪਸ਼ਨ ਸੀ, ਹਿੱਪ, ਜਿਸ ਨੂੰ ਪੰਜਾਬੀ ਦੇ ਵਿੱਚ ਆਪਾਂ ਕਮਰ ਜਾਂ ਚੂਲਾ ਵੀ ਕਹਿ ਦਿੰਦੇ ਹਾਂ। ਠੀਕ ਹੈ ਜੀ। ਸੋ ਅਕਸਰ ਤੁਸੀਂ ਦੇਖਿਆ ਹੋਵੇਗਾ ਕਿ ਜਿਹੜੇ ਬਜ਼ੁਰਗ ਹੁੰਦੇ ਨੇ, ਉਹਨਾਂ ਦਾ ਚੂਲਾ ਟੁੱਟ ਜਾਂਦਾ ਹੈ, ਤਾਂ ਇਹਦਾ ਮਤਲਬ ਉਹਦਾ ਜਿਹੜਾ ਬਾਲ ਐਂਡ ਸੌਕੇਟ ਜੁਆਇੰਟ ਆ, ਉਹ ਬਹੁਤ ਫਰਜ਼ਾਈਲ ਹੋ ਜਾਂਦਾ ਹੈ। ਠੀਕ ਹੈ, ਟੁੱਟਣ ਦੀ ਜਿਹੜੀ ਉਹਦੀ ਤਾਦਾਦ ਹੈ, ਉਹ ਵੱਧ ਜਾਂਦੀ ਹੈ ਬਜ਼ੁਰਗ ਅਵਸਥਾ ਦੇ ਵਿੱਚ। ਸੋ ਬਾਲ ਐਂਡ ਸੌਕੇਟ ਜੁਆਇੰਟ ਤੋਂ ਭਾਵ ਕੀ ਹੈ, ਉਹ ਤੁਸੀਂ ਅਗਲੀ ਇਮੇਜ ਵਿੱਚ ਸਮਝ ਸਕਦੇ ਹੋ। ਹੁਣ ਤੁਸੀਂ ਦੇਖੋ, ਇੱਥੇ ਜਿਹੜੀ ਬਾਲ ਆ ਤੁਹਾਨੂੰ ਉਹ ਦਿਖ ਰਹੀ ਹੈ ਫੀਮਰ ਹੈੱਡ। ਠੀਕ ਹੈ ਜੀ, ਆਪਣੀ ਜਿਹੜੀ ਪੱਟ ਦੀ ਹੱਡੀ ਆ, ਫੀਮਰ ਕਹਿੰਦੇ ਉਹਨੂੰ, ਸਭ ਤੋਂ ਲੌਂਗ ਹੱਡੀ ਹੁੰਦੀ ਹੈ ਬਾਡੀ ਦੇ ਵਿੱਚ। ਸੋ ਉਸਦਾ ਜਿਹੜਾ ਹੈੱਡ ਪਾਰਟ ਹੈ, ਠੀਕ ਹੈ, ਉਹਨੂੰ ਆਪਾਂ ਇੱਥੇ ਬਾਲ ਕਿਹਾ। ਤੇ ਇੱਕ ਤੁਸੀਂ ਇੱਥੇ ਪਾਰਟ ਦੇਖ ਲਓ ਜਿਹਦਾ ਨਾਮ ਲਿਖਿਆ ਹੋਇਆ ਐਸੀਟਾਬੁਲਮ, ਜੋ ਕਿ ਇੱਕ ਹੋਲੋ ਕੈਵਿਟੀ ਦੀ ਤਰ੍ਹਾਂ ਹੈ। ਇਸ ਨੂੰ ਆਪਾਂ ਕਹਾਂਗੇ ਸੌਕੇਟ। ਤਾਂ ਜਿਹੜੀ ਫੀਮਰ ਦੀ ਬਾਲ ਆ, ਉਹ ਇਸ ਸੌਕੇਟ ਦੇ ਅੰਦਰ ਫਿੱਟ ਹੋ ਜਾਂਦੀ ਹੈ। ਇਹ ਆਪਣੇ ਚੂਲੇ ਦਾ ਜੋੜ ਬਣਦਾ ਹੈ। ਇਸ ਕਰਕੇ ਇਸ ਨੂੰ ਕਿਹਾ ਜਾਂਦਾ ਹੈ ball and socket joint. Okay, ਜੋ ਬਾਲ ਹੈ ਉਹ ਸੌਕੇਟ ਦੇ ਅੰਦਰ ਫਿੱਟ ਹੋ ਜਾਂਦੀ ਹੈ। ਅਗਲਾ ਕੁਐਸਚਨ ਹੈ, Which hormone increase heart rate and prepare the body for fight or flight? ਆਪਣੀ ਬਾਡੀ ਦੇ ਵਿੱਚ ਕਿਹੜਾ ਹਾਰਮੋਨ ਹੈ ਜੋ ਦਿਲ ਦੀ ਧੜਕਣ ਨੂੰ ਵਧਾਉਂਦਾ ਹੈ ਅਤੇ ਸਰੀਰ ਨੂੰ ਲੜਨ ਲਈ ਜਾਂ ਉਡਾਨ ਦੇ ਲਈ ਤਿਆਰ ਕਰਦਾ ਹੈ? ਫਾਈਟ ਔਰ ਫਲਾਈਟ ਤੋਂ ਭਾਵ ਹੁੰਦਾ ਕਿ ਜਦੋਂ ਹੀ ਆਪਾਂ ਕਿਸੇ ਸਿਚੁਏਸ਼ਨ ਦੇ ਵਿੱਚ ਫਸਦੇ ਹਾਂ, ਤਾਂ ਆਪਣੇ ਕੋਲ ਦੋ ਹੀ ਹੱਲ ਹੁੰਦੇ ਹਨ। ਜਾਂ ਤਾਂ ਉਸ ਸਿਚੁਏਸ਼ਨ ਦੇ ਨਾਲ, ਉਸ ਹਾਲਾਤ ਦੇ ਨਾਲ ਲੜਨਾ ਹੈ, ਉਸ ਨੂੰ ਕਹਾਂਗੇ ਫਾਈਟ ਕਰਨਾ, ਜਾਂ ਫਿਰ ਉਸ ਨੂੰ ਆਪਾਂ ਅਵੋਇਡ ਕਰਨਾ ਹੈ, ਆਪਾਂ ਉਸ ਤੋਂ ਭੱਜਣਾ ਹੈ, ਤਾਂ ਉਸ ਨੂੰ ਬੋਲਦੇ ਆ ਫਲਾਈਟ। ਓਕੇ ਜੀ। ਸੋ ਆਪਣੀ ਬਾਡੀ ਦੇ ਅੰਦਰ ਅਜਿਹਾ ਹਾਰਮੋਨ ਹੈ ਐਡਰੀਨੇਲਿਨ। ਕਲੀਅਰ ਹੈ? ਐਡਰੀਨੇਲਿਨ ਆਪਣੀ ਬਾਡੀ ਦੀ ਕਿਸੇ ਵੀ ਗਤੀਵਿਧੀ ਨੂੰ ਵਧਾਉਂਦਾ ਹੈ। ਓਕੇ, ਸੋ ਹੁਣ ਇਹ ਐਡਰੀਨਲਿਨ ਨੂੰ ਐਡਰੀਨਲਿਨ ਕਿਉਂ ਕਿਹਾ ਜਾਂਦਾ ਹੈ, ਇਹ ਵੀ ਇੱਕ ਇੰਪੋਰਟੈਂਟ ਕੁਐਸਚਨ ਹੈ। ਆਪਣੀ ਬਾਡੀ ਦੇ ਅੰਦਰ ਜੋ ਗਲੈਂਡ ਹੁੰਦੀ ਹੈ ਕਿਡਨੀ, ਠੀਕ ਹੈ, ਕਿਡਨੀ ਇਟਸੈਲਫ ਇੱਕ ਆਰਗਨ ਵੀ ਹੈ ਤੇ ਇੱਕ ਗਲੈਂਡ ਦਾ ਕੰਮ ਵੀ ਕਰਦੀ ਹੈ। ਤੇ ਕਿਡਨੀ ਦੇ ਉੱਪਰ, ਕਿਡਨੀ ਦੀ ਜਿਹੜੀ ਟਿੱਪ ਹੁੰਦੀ ਹੈ, ਉਹਦੇ ਉੱਪਰ ਇੱਕ ਛੋਟੀ ਜਿਹੀ ਹੋਰ ਗਲੈਂਡ ਹੁੰਦੀ ਹੈ, ਉਸ ਨੂੰ ਕਿਹਾ ਜਾਂਦਾ ਹੈ ਐਡਰੀਨਲ ਗਲੈਂਡ। ਹੁਣ ਐਡ ਤੋਂ ਭਾਵ ਹੁੰਦਾ ਸਰਫੇਸ, ਰੀਨਲ ਤੋਂ ਭਾਵ ਹੁੰਦਾ ਕਿਡਨੀ, ਤਾਂ ਕਿਡਨੀ ਦੇ ਉੱਪਰ ਹੋਣ ਕਰਕੇ ਇਸ ਨੂੰ ਐਡਰੀਨਲ ਗਲੈਂਡ ਕਿਹਾ ਜਾਂਦਾ ਹੈ। ਸੋ ਇਸ ਵਿੱਚੋਂ ਨਿਕਲਣ ਵਾਲੇ ਹਾਰਮੋਨ ਨੂੰ ਐਡਰੀਨਲਿਨ ਹਾਰਮੋਨ ਕਿਹਾ ਜਾਂਦਾ ਹੈ। ਇਹ ਹਾਰਮੋਨ ਆਪਣੀ ਬਾਡੀ ਨੂੰ ਬਹੁਤ ਤਾਕਤਵਰ ਬਣਾ ਦਿੰਦਾ ਹੈ ਅਤੇ ਹਰ ਗਤੀਵਿਧੀ ਨੂੰ ਇਨਕਰੀਜ਼ ਕਰਦਾ, ਜਿਵੇਂ ਕਿ heart beat. Question number 6, Which blood vessel carry blood away from the heart? ਆਪਣੀ ਬਾਡੀ ਦੇ ਵਿੱਚ ਹਾਰਟ ਦੇ ਵਿੱਚੋਂ ਬਲੱਡ ਨੂੰ ਪੂਰੀ ਬਾਡੀ ਦੇ ਵਿੱਚ ਸਰਕੂਲੇਟ ਕੌਣ ਕਰਦਾ ਹੈ? ਤਾਂ ਹਾਰਟ ਦੇ ਵਿੱਚੋਂ ਬਲੱਡ ਨੂੰ ਪੂਰੀ ਬਾਡੀ 'ਚ ਲੈ ਕੇ ਜਾਂਦੀ ਨੇ ਆਰਟਰੀਜ਼। ਓਕੇ, ਸੋ ਆਰਟਰੀ ਜਿਹੜੀਆਂ ਹੁੰਦੀਆਂ ਨੇ, ਇਹਨਾਂ ਵਿੱਚ ਸ਼ੁੱਧ ਖੂਨ ਹੁੰਦਾ ਹੈ। ਸਿਰਫ ਇੱਕ ਆਰਟਰੀ ਜਿਹਦਾ ਨਾਮ ਹੁੰਦਾ ਪਲਮੋਨਰੀ ਆਰਟਰੀ, ਉਹਨੂੰ ਛੱਡ ਕੇ ਬਾਕੀ ਸਾਰੀ ਆਰਟਰੀ 'ਚ ਸ਼ੁੱਧ ਖੂਨ ਹੁੰਦਾ ਹੈ। ਸ਼ੁੱਧ ਖੂਨ ਤੋਂ ਭਾਵ ਹੁੰਦਾ ਹੈ ਆਕਸੀਜਨੇਟਡ ਬਲੱਡ, ਯਾਨੀ ਕਿ ਉਸ 'ਚ ਆਕਸੀਜਨ ਹੁੰਦੀ ਹੈ। ਓਕੇ, ਸੋ ਤਿੰਨ ਤਰ੍ਹਾਂ ਦੇ ਬਲੱਡ ਵੈਸਲ ਆਪਣੀ ਬਾਡੀ 'ਚ ਹੁੰਦੇ ਨੇ, ਆਰਟਰੀਜ਼, ਵੇਨਸ ਤੇ ਕੈਪਿਲਰੀਜ਼।
ਜਿੱਥੇ ਤੁਸੀਂ ਇਮੇਜ ਦੇਖ ਸਕਦੇ ਹੋ, ਰੈੱਡ ਪਾਰਟ ਉਹ ਆਪਣੀ ਆਰਟਰੀ ਹੈ, ਕਿਉਂਕਿ ਇਸ ਦੇ ਵਿੱਚ ਆਕਸੀਜਨੇਟਡ ਬਲੱਡ ਹੈ, ਸ਼ੁੱਧ ਖੂਨ ਹੈ। ਜੋ ਤੁਸੀਂ ਬਲੂ ਪਾਰਟ ਦੇਖ ਰਹੇ ਹੋ, ਉਹ ਵੇਨਸ ਹੁੰਦੀਆਂ ਨੇ, ਜਿਸ ਦੇ ਵਿੱਚ ਡੀਆਕਸੀਜਨੇਟਡ ਬਲੱਡ ਹੁੰਦਾ, ਯਾਨੀ ਕਿ ਜਿਸ ਵਿੱਚ ਆਕਸੀਜਨ ਨਹੀਂ ਹੁੰਦੀ। ਤੇ ਆਰਟਰੀ ਤੇ ਵੇਨਸ ਦੇ ਵਿਚਾਲੇ ਦਾ ਜੋ ਪਾਰਟ ਹੈ, ਉਹ ਕੈਪਿਲਰੀਜ਼ ਹੁੰਦੀਆਂ ਨੇ, ਠੀਕ ਹੈ। ਕੈਪਿਲਰੀ ਸਭ ਤੋਂ ਛੋਟਾ ਬਲੱਡ ਵੈਸਲ ਮੰਨਿਆ ਜਾਂਦਾ ਹੈ। ਅਤੇ ਨਾਲ ਹੀ ਇੱਕ ਇੰਪੋਰਟੈਂਟ ਫੈਕਟ ਤੁਸੀਂ ਇਹ ਵੀ ਸਮਝ ਸਕਦੇ ਹੋ ਕਿ ਜੋ ਕਿਸੇ ਵੀ ਪਲ ਆਪਣੀ ਬੋਡੀ ਦੇ ਵਿੱਚ ਜੋ ਟੋਟਲ ਬਲੱਡ ਹੁੰਦਾ ਹੈ, ਉਸ ਦਾ 30% ਜੋ ਬਲੱਡ ਹੈ, ਉਹ ਹਮੇਸ਼ਾ ਆਰਟਰੀਜ਼ ਦੇ ਵਿੱਚ ਹੁੰਦਾ ਹੈ, ਓਕੇ। ਅਤੇ 5% ਜਿਹੜਾ ਬਲੱਡ ਉਹ ਕੈਪਿਲਰੀਜ਼ ਦੇ ਵਿੱਚ ਹੁੰਦਾ ਹੈ ਤੇ ਬਾਕੀ 65% ਬਲੱਡ ਹੈ ਉਹ ਵੇਨਸ ਦੇ ਵਿੱਚ ਹੁੰਦਾ ਹੈ। ਚੱਲਦੇ ਆਪਾਂ ਅਗਲੇ ਕੁਐਸਚਨ ਤੇ। VO2 max is the measure of what? VO2 ਅਧਿਕਤਮ ਕਿਸ ਚੀਜ਼ ਦਾ ਮਾਪ ਹੈ? ਸੋ VO2 ਤੋਂ ਭਾਵ ਇੱਥੇ ਹੈ, O2 ਤੋਂ ਭਾਵ ਇੱਥੇ ਹੁੰਦਾ ਆਕਸੀਜਨ, ਠੀਕ ਹੈ ਜੀ। ਤਾਂ ਮੈਕਸ ਮਤਲਬ ਮੈਕਸੀਮਮ, ਮੈਕਸੀਮਮ ਮਤਲਬ ਸਭ ਤੋਂ ਜ਼ਿਆਦਾ। ਸੋ VO2 ਜੋ ਹੈ, ਉਹ ਮੈਜ਼ਰ ਕਰਦਾ ਹੈ ਮੈਕਸੀਮਮ ਆਕਸੀਜਨ ਕੰਜ਼ੰਪਸ਼ਨ, ਕਿ ਤੁਹਾਡੀ ਬਾਡੀ ਵੱਧ ਤੋਂ ਵੱਧ ਕਿੰਨੀ ਆਕਸੀਜਨ ਨੂੰ ਕੰਜ਼ਿਊਮ ਕਰ ਪਾ ਰਹੀ ਹੈ, ਕਿੰਨੀ ਆਕਸੀਜਨ ਨੂੰ ਖਪਤ ਕਰ ਪਾ ਰਹੀ ਹੈ। ਉਸ ਨੂੰ ਆਪਾਂ ਮਾਪਣ ਦੇ ਲਈ ਜੋ ਯੂਨਿਟ ਬਣਾਏ ਨੇ, ਉਹ ਹੈ VO2। Question number 7, which of the following is slow twitch muscle fiber characteristic? ਹੇਠ ਲਿਖਿਆਂ ਵਿੱਚੋਂ ਕਿਹੜੀ ਵਿਸ਼ੇਸ਼ਤਾ ਹੁੰਦੀ ਹੈ ਸਲੋ ਟਵਿਚ ਮਸਲ ਫਾਈਬਰ ਦੀ? ਮਸਲ ਫਾਈਬਰ ਦੋ ਤਰ੍ਹਾਂ ਦੇ ਹੁੰਦੇ ਨੇ, ਇੱਕ ਸਲੋ ਟਵਿਚ ਕਰਦੇ ਨੇ, ਇੱਕ ਫਾਸਟ ਟਵਿਚ ਕਰਦੇ ਨੇ। ਸੋ ਜਿਹੜੇ ਸਲੋ ਟਵਿਚ ਕਰਦੇ ਨੇ, ਉਹਨਾਂ ਦੀ ਐਂਡੋਰੈਂਸ ਬਹੁਤ ਜ਼ਿਆਦਾ ਹੁੰਦੀ ਹੈ, ਕਿ ਸਹਿਣਸ਼ੀਲਤਾ ਬਹੁਤ ਜ਼ਿਆਦਾ ਹੁੰਦੀ ਹੈ। ਸੋ ਆਨਸਰ ਹੈਗਾ ਆਪਸ਼ਨ ਸੀ। ਨੈਕਸਟ ਕੁਐਸਚਨ 'ਚ ਪੁੱਛਿਆ ਗਿਆ ਹੈ, What is the function of the quadriceps muscle group? Quadriceps muscle group ਚਾਰ ਤਰ੍ਹਾਂ ਦੀਆਂ ਮਸਲਸ ਹੁੰਦੀਆਂ ਨੇ। ਸੋ ਚਾਰ ਦੇ ਗਰੁੱਪ ਹੋਣ ਕਰਕੇ ਇਸ ਨੂੰ ਕੁਆਡਰੀ ਕਿਹਾ ਜਾਂਦਾ। ਕੁਆਡਰੀ ਤੋਂ ਭਾਵ ਚਾਰ ਹੁੰਦਾ ਹੈ। ਸੋ ਇਹਨਾਂ ਦਾ ਮੇਨ ਕੰਮ ਕੀ ਹੁੰਦਾ ਹੈ, ਇਸ ਮਸਲਸ ਦੇ ਸਮੂਹ ਦਾ ਕੰਮ ਕੀ ਹੁੰਦਾ ਹੈ, ਇਹ ਤੁਹਾਨੂੰ ਕੁਐਸਚਨ 'ਚ ਪੁੱਛਿਆ ਗਿਆ ਹੈ। ਸੋ ਆਨਸਰ ਹੈਗਾ option B, extend the knee, ਯਾਨੀ ਕਿ ਗੋਡੇ ਨੂੰ ਐਕਸਟੈਂਡ ਕਰਨਾ, ਵਧਾਉਣਾ ਅੱਗੇ ਵੱਲ, ਇਹ ਇਹਨਾਂ ਮਸਲਸ ਦਾ ਕੰਮ ਹੁੰਦਾ ਹੈ। ਤੁਸੀਂ ਇਮੇਜ ਦੇਖ ਪਾ ਰਹੇ ਹੋ, ਇਹ ਚਾਰ ਮਸਲਸ ਦਾ ਸਮੂਹ ਹੁੰਦਾ ਜਿਹਦਾ ਨਾਮ ਹੈ ਰੈਕਟਸ ਫੀਮੋਰਿਸ, ਵੈਸਟਸ ਇੰਟਰਮੀਡੀਅਸ, ਵੈਸਟਸ ਮੀਡੀਅਲਸ ਤੇ ਵੈਸਟਸ ਲਿਟਰੈਲਿਸ। ਸੋ ਇਹ ਚਾਰ ਤਰ੍ਹਾਂ ਦੀਆਂ ਮਸਲਸ ਦੇ ਸਮੂਹ ਨੂੰ ਕੀ ਕਿਹਾ ਜਾਂਦਾ ਹੈ? ਕੁਆਡਰੀਸੈਪਸ। ਓਕੇ, ਸੋ ਇਹ ਬਹੁਤ ਹੀ ਇੰਪੋਰਟੈਂਟ ਕੁਐਸਚਨ ਹੈ ਤੁਹਾਡੇ Physical training instructor exam ਦੇ ਲਈ। ਚੱਲਦੇ ਹਾਂ ਅਗਲੇ ਕੁਐਸਚਨ ਤੇ। 10ਵਾਂ ਕੁਐਸਚਨ ਹੈ, ਡੂਰਿੰਗ ਇਨਹੇਲੇਸ਼ਨ, ਯਾਨੀ ਕਿ ਜਦੋਂ ਆਪਾਂ ਸਾਹ ਅੰਦਰ ਖਿੱਚਦੇ ਹਾਂ, ਦਾ ਡਾਇਆਫਰਾਮ, ਡਾਇਆਫਰਾਮ ਨੂੰ ਕੀ ਹੁੰਦਾ ਹੈ? ਆਨਸਰ ਆਏਗਾ ਆਪਸ਼ਨ ਬੀ, ਡਾਇਆਫਰਾਮ ਜਦੋਂ ਆਪਾਂ ਅੰਦਰ ਸਾਹ ਖਿੱਚਦੇ ਹਾਂ ਤਾਂ ਇਹ ਕੰਟਰੈਕਟ ਹੁੰਦਾ, ਯਾਨੀ ਕਿ ਸੁੰਗੜਦਾ ਹੈ ਅਤੇ ਥੱਲੇ ਵੱਲ ਹੋ ਜਾਂਦਾ ਹੈ, ਮੂਵਸ ਡਾਊਨਵਰਡ। ਬਹੁਤ ਜ਼ਿਆਦਾ ਇੰਪੋਰਟੈਂਟ ਕੁਐਸਚਨ ਹੈ ਤੁਹਾਡੇ ਲਈ ਇਹ।
ਠੀਕ ਹੈ ਜੀ, ਕਿਉਂਕਿ ਇਹ ਫਿਜ਼ੀਓਲੋਜੀ ਦੇ ਕੁਐਸਚਨ ਤੁਹਾਨੂੰ ਸ਼ਾਇਦ ਕੋਈ ਵੀ ਕਵਰ ਨਾ ਕਰਵਾਏ, ਥੋੜਾ ਡੀਪ ਕੁਐਸਚਨਸ ਹੁੰਦੇ ਨੇ ਇਹ। ਸੋ ਇਹ ਤੁਸੀਂ ਇਮੇਜ ਦੇਖ ਪਾ ਰਹੇ ਹੋ ਕਿ ਜੋ ਡਾਇਫਰਾਮ ਹੈ, ਇਨਹੇਲੇਸ਼ਨ ਦੇ ਦੌਰਾਨ ਡਾਊਨਵਰਡ ਹੁੰਦਾ ਹੈ ਤੇ ਜਦੋਂ ਆਪਾਂ ਆਕਸੀਜਨ, ਸੌਰੀ, ਸਾਹ ਨੂੰ ਬਾਹਰ ਛੱਡਦੇ ਹਾਂ, ਯਾਨੀ ਕਿ ਕਾਰਬਨ ਡਾਈਆਕਸਾਈਡ ਨੂੰ ਬਾਹਰ ਕੱਢਦੇ ਹਾਂ, ਤਾਂ ਉਸ ਟਾਈਮ ਦੇ ਉੱਪਰ ਪ੍ਰੋਸੈਸ ਨੂੰ ਕਹਿੰਦਾ ਐਕਸਹੇਲੇਸ਼ਨ। ਠੀਕ ਹੈ, ਤਾਂ ਉਦੋਂ ਜਿਹੜਾ ਡਾਇਫਰਾਮ ਹੈ ਉਹ ਅਪਵਰਡ ਹੋ ਜਾਂਦਾ ਹੈ ਤੇ ਉਦੋਂ ਉਹ ਐਕਸਪੈਂਡ ਹੋ ਜਾਂਦਾ ਹੈ, ਯਾਨੀ ਕਿ ਫੈਲ ਜਾਂਦਾ ਹੈ। Question number 11, smallest functional unit of muscle is? ਆਪਣੀਆਂ ਜੋ ਮਾਸਪੇਸ਼ੀਆਂ ਹੁੰਦੀਆਂ ਨੇ, ਉਹਨਾਂ ਦੀ ਸਭ ਤੋਂ ਛੋਟੀ ਕਾਰਜਸ਼ੀਲ ਜਿਹੜੀ ਇਕਾਈ ਹੁੰਦੀ ਹੈ, ਉਸ ਨੂੰ ਕੀ ਕਿਹਾ ਜਾਂਦਾ ਹੈ? ਸੋ ਆਪਣੀ ਮਾਸਪੇਸ਼ੀ ਦੀ ਸਭ ਤੋਂ ਛੋਟੀ ਕਾਰਜਸ਼ੀਲ ਇਕਾਈ ਨੂੰ ਕਿਹਾ ਜਾਂਦਾ ਹੈ ਸਾਰਕੋਮੀਅਰ। ਓਕੇ ਜੀ, ਕੀ ਕਹਿੰਦਾ ਹੈ? ਸਾਰਕੋਮੀਅਰ। ਸਾਰਕੋਮੀਅਰ ਇਹ ਸਭ ਤੋਂ ਛੋਟੀ ਕੰਟਰੈਕਟਾਈਲ ਯੂਨਿਟ ਹੁੰਦੀ ਹੈ ਜੋ ਕੰਟਰੈਕਟ ਕਰ ਸਕਦੀ ਹੈ between the two Z lines. Okay, Z line ਕੀ ਹੁੰਦੀ ਹੈ? ਇਹ ਮਸਲ ਫਾਈਬਰ ਦੇ ਵਿੱਚ ਹੁੰਦੀਆਂ ਨੇ। ਸੋ ਪੂਰੀ ਮਸਲ ਦੀ ਜਿਹੜੀ ਸਟਰਕਚਰ ਉਹ ਤੁਹਾਨੂੰ ਸਮਝਣੀ ਪਵੇਗੀ। ਤੁਹਾਨੂੰ ਮੇਰੇ ਨੋਟਸ ਵਿੱਚ ਪੂਰੀ ਡਿਟੇਲ ਇਸ ਦੀ ਮਿਲੇਗੀ। ਅਗਰ ਤੁਸੀਂ ਪਰਚੇਸ ਕਰਨਾ ਚਾਹੁੰਦੇ ਹੋ, ਸੰਪਰਕ ਕਰਨਾ ਹੈ 9876371788 ਤੇ। ਸਿਰਫ WhatsApp message ਕਰਕੇ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਇਸ ਪ੍ਰੀਖਿਆ ਦੇ ਸੰਬੰਧੀ ਕੋਈ ਵੀ ਨੋਟਸ ਲੈਣੇ ਨੇ ਜਾਂ ਕੋਈ ਵੀ ਹੋਰ ਗੱਲ ਪੁੱਛਣੀ ਹੈ ਤਾਂ ਇਸ ਇਮੇਜ ਤੁਸੀਂ ਦੇਖ ਸਕਦੇ ਹੋ ਕਿ ਜੋ ਲਾਈਟ ਪਾਰਟ ਤੁਹਾਨੂੰ ਦਿਖਾਈ ਦੇ ਰਿਹਾ, ਉਹਦੇ ਉੱਪਰ ਲਿਖਿਆ ਜ਼ੈਡ ਲਾਈਨ। ਠੀਕ ਹੈ ਜੀ, ਤਾਂ ਦੋ ਜ਼ੈਡ ਲਾਈਨ ਦੇ ਵਿਚਕਾਰ ਦਾ ਜੋ ਪਾਰਟ ਹੈ, ਉਸ ਨੂੰ ਕਹਿੰਦੇ ਨੇ ਸਾਰਕੋਮੀਅਰ। ਸਾਰਕੋਮੀਅਰ ਦੇ ਸੈਂਟਰ ਦੇ ਵਿੱਚ ਵੀ ਇੱਕ ਲਾਈਨ ਹੈ ਜਿਸ ਨੂੰ ਕਹਿੰਦੇ ਐਮ ਲਾਈਨ। ਓਕੇ, ਸੋ ਇਸ ਇਮੇਜ ਦੇ ਵਿੱਚ ਇੱਕ ਛੋਟੇ ਛੋਟੇ ਪਾਰਟ ਤੁਹਾਨੂੰ ਦਿਖ ਰਹੇ ਨੇ ਬਹੁਤ ਹੀ ਲਾਈਟ ਕਲਰ ਦੇ, ਜਿਸ ਨੂੰ ਕਹਿੰਦਾ ਥਿਨ ਫਿਲਾਮੈਂਟ, ਤੇ ਜੋ ਰੈੱਡ ਦਿਖਾਈ ਦੇ ਰਹੇ ਨੇ ਉਹ ਹੈਗੇ ਨੇ ਥਿਕ ਫਿਲਾਮੈਂਟ। ਸੋ ਇਹ ਫਿਲਾਮੈਂਟ ਜਿਹੜੇ ਹੈਗੇ ਨੇ, ਇਹ ਇੱਕ ਦੂਸਰੇ ਉੱਪਰ ਸਲਾਈਡ ਕਰਦੇ ਨੇ, ਜਿਸ ਨੂੰ ਕਹਿੰਦਾ ਸਲਾਈਡਿੰਗ ਫਿਲਾਮੈਂਟ ਥਿਊਰੀ। ਇਹੀ ਪ੍ਰਿੰਸੀਪਲ ਹੈ, ਇਹੀ ਸਿਧਾਂਤ ਹੈ ਕਿ ਮਾਸਪੇਸ਼ੀਆਂ ਕਿਵੇਂ ਕੰਮ ਕਰਦੀਆਂ ਨੇ। ਤੁਹਾਨੂੰ ਇਹ ਕੁਐਸਚਨ ਪੇਪਰ 'ਚ ਪੁੱਛ ਸਕਦੇ ਨੇ ਕਿ ਆਪਣੇ ਸਰੀਰ ਦੀਆਂ ਮਾਸਪੇਸ਼ੀਆਂ ਕਿਸ ਪ੍ਰਿੰਸੀਪਲ ਦੇ ਉੱਪਰ ਕੰਮ ਕਰਦੀਆਂ ਹਨ, ਤਾਂ ਆਨਸਰ ਆਏਗਾ ਸਲਾਈਡਿੰਗ ਫਿਲਾਮੈਂਟ ਥਿਊਰੀ। ਓਕੇ, ਸੋ ਇਹਦਾ ਵੀ ਤੁਹਾਨੂੰ ਅਲੱਗ ਤੋਂ ਵੀਡੀਓ ਅਤੇ PDF ਮਿਲੇਗਾ, ਜੋ ਕਿ ਪੇਡ PDF ਦੇ ਵਿੱਚ ਜਾਂ ਪੇਡ ਵੀਡੀਓ ਕੋਰਸ ਦੇ ਵਿੱਚ ਅਵੇਲੇਬਲ ਹੋਵੇਗਾ। ਚੱਲਦੇ ਆਪਾਂ ਅਗਲੇ ਕੁਐਸਚਨ ਤੇ। ਸੋ ਅਗਲਾ ਕੁਐਸਚਨ ਆਪਣਾ ਹੈ, Lactic acid is the by product of which energy system? ਆਪਣੇ ਸਰੀਰ ਵਿੱਚ ਕਿਹੜੀ ਊਰਜਾ ਪ੍ਰਣਾਲੀ ਦਾ ਬਾਈ ਪ੍ਰੋਡਕਟ ਹੈ ਲੈਕਟਿਕ ਐਸਿਡ? ਬਾਈ ਪ੍ਰੋਡਕਟ ਤੋਂ ਭਾਵ ਹੁੰਦਾ ਹੈ ਕਿ ਜੋ ਪ੍ਰੋਡਕਟ ਕਿਸੇ ਪ੍ਰੋਸੈਸ ਦੇ ਵਿੱਚ ਆਪਾਂ ਬਣਾ ਨਹੀਂ ਰਹੇ ਬਟ ਉਹ ਬਣ ਜਾਂਦਾ ਹੈ, ਤਾਂ ਉਸ ਨੂੰ ਬਾਈ ਪ੍ਰੋਡਕਟ ਕਿਹਾ ਜਾਂਦਾ ਹੈ। ਠੀਕ ਹੈ ਜੀ, ਸੋ ਲੈਕਟਿਕ ਐਸਿਡ ਜਿੰਨਾ ਬਾਡੀ ਦੇ ਵਿੱਚ ਜ਼ਿਆਦਾ ਬਣੇਗਾ, ਉਨੀ ਆਪਾਂ ਥਕਾਵਟ ਮਹਿਸੂਸ ਕਰਦੇ ਹਾਂ। ਇਹ ਬਹੁਤ ਧਿਆਨ ਰੱਖਣਾ ਹੈ ਕਿ ਜਦੋਂ ਆਪਾਂ ਬਹੁਤ ਕੰਮ ਕਰਨ ਤੋਂ ਬਾਅਦ ਜਾਂ ਕੋਈ ਬਹੁਤ ਤੇਜ਼ ਐਕਸਰਸਾਈਜ਼ ਕਰਨ ਤੋਂ ਬਾਅਦ ਥੱਕ ਜਾਂਦੇ ਹਾਂ, ਤਾਂ ਥੱਕਣ ਤੋਂ ਭਾਵ ਹੁੰਦਾ ਕਿ ਆਪਣੀ ਬਾਡੀ ਦੇ ਵਿੱਚ, ਆਪਣੀ ਮਾਸਪੇਸ਼ੀਆਂ ਦੇ ਵਿੱਚ ਲੈਕਟਿਕ ਐਸਿਡ ਜਮ੍ਹਾਂ ਹੋ ਗਿਆ ਹੈ। ਸੋ ਇਹ ਜਿਹੜੀ ਊਰਜਾ ਪ੍ਰਣਾਲੀ ਲੈਕਟਿਕ ਐਸਿਡ ਪੈਦਾ ਕਰਦੀ, ਉਸ ਨੂੰ ਕਿਹਾ ਜਾਂਦਾ ਹੈ ਐਨਾਰੋਬਿਕ ਗਲਾਈਕੋਲਿਸਿਸ। ਸੋ ਜਦੋਂ ਆਪਣੀ ਬਾਡੀ ਗਲੂਕੋਜ਼ ਨੂੰ ਤੋੜਦੀ ਹੈ, ਆਪਣੀ ਬਾਡੀ 'ਚ ਅਲਟੀਮੇਟ ਸੋਰਸ ਆਫ ਐਨਰਜੀ ਹੁੰਦਾ ਹੈ ਗਲੂਕੋਜ਼, ਓਕੇ, ਜਿਸ ਦਾ ਫਾਰਮੂਲਾ ਹੁੰਦਾ C6H12O6।
ਸੋ ਗਲੂਕੋਜ਼ ਨੂੰ ਤੋੜ ਕੇ ਹੀ ATP produce ਕੀਤੀ ਜਾਂਦੀ ਹੈ, ਯਾਨੀ ਕਿ ਐਡੀਨੋਸਿਨ ਟਰਾਈਫੋਸਫੇਟ, ਜੋ ਆਪਣੀ ਐਨਰਜੀ ਆਪਣੀ ਬਾਡੀ ਦੀ। ਸੋ ਗਲੂਕੋਜ਼ ਨੂੰ ਜੇ ਆਪਾਂ ਆਕਸੀਜਨ ਤੋਂ ਬਿਨਾਂ ਤੋੜੀਏ, ਠੀਕ ਹੈ, ਤਾਂ ਉਸ ਪ੍ਰੋਸੈਸ ਨੂੰ ਕਿਹਾ ਜਾਂਦਾ ਐਨਾਰੋਬਿਕ। ਐਨਾਰੋਬਿਕ ਮਤਲਬ ਵਿਦਆਊਟ ਆਕਸੀਜਨ, ਗਲਾਈਕੋਲਿਸਿਸ। ਗਲਾਈਕੋਲਿਸਿਸ ਮਤਲਬ ਗਲੂਕੋਜ਼ ਨੂੰ ਤੋੜਨਾ। ਸੋ ਅਗਲੇ ਕੁਐਸਚਨ 'ਚ ਪੁੱਛਿਆ ਗਿਆ ਹੈ, ਕਿਹੜਾ ਅੰਗ ਸਵੈ ਇੱਛਤ ਗਤੀ ਦੇ ਤਾਲਮੇਲ ਨੂੰ ਨਿਯੰਤਰਿਤ ਕਰਦਾ ਹੈ? ਆਪਣੀ ਬਾਡੀ ਦੀਆਂ ਜਿਹੜੀਆਂ ਵੋਲੰਟਰੀ ਮੂਵਮੈਂਟਸ ਨੇ, ਜਿਵੇਂ ਆਪਣੀ ਕੋਈ ਲੈਗ ਦੀਆਂ ਮੂਵਮੈਂਟਸ, ਆਪਣੀ ਆਰਮ ਦੀਆਂ ਮੂਵਮੈਂਟਸ, ਤਾਂ ਇਹਨੂੰ ਵੋਲੰਟਰੀ ਮੂਵਮੈਂਟਸ ਕਿਹਾ ਜਾਂਦਾ ਹੈ। ਸੋ ਇਹਨਾਂ ਵੋਲੰਟਰੀ ਮੂਵਮੈਂਟਸ ਦੇ ਆਪਸੀ ਕੋਆਰਡੀਨੇਸ਼ਨ ਨੂੰ, ਆਪਸੀ ਤਾਲਮੇਲ ਨੂੰ ਠਹਿਰਾਉਣ ਦੇ ਵਿੱਚ ਕਿਹੜਾ ਔਰਗਨ ਕੰਮ ਕਰਦਾ ਹੈ? ਆਨਸਰ ਹੈਗਾ ਆਪਸ਼ਨ ਡੀ, ਸੈਰੀਬੈਲਮ। ਸੈਰੀਬੈਲਮ ਆਪਣਾ ਹਾਈਂਡ ਬ੍ਰੇਨ ਦਾ ਪਾਰਟ ਹੁੰਦਾ ਹੈ। ਆਪਣੇ ਬ੍ਰੇਨ ਦੇ ਤਿੰਨ ਪਾਰਟ ਹੁੰਦੇ ਨੇ: ਫਰੰਟ ਬ੍ਰੇਨ, ਜਿਹਨੂੰ ਆਪਾਂ ਅਗਲਾ ਦਿਮਾਗ ਕਹਿ ਸਕਦੇ ਹਾਂ, ਫਿਰ ਮਿਡ ਬ੍ਰੇਨ, ਵਿਚਕਾਰ ਵਾਲਾ, ਅਤੇ ਫਿਰ ਹਾਈਂਡ ਬ੍ਰੇਨ, ਪਿਛਲਾ ਦਿਮਾਗ, ਠੀਕ ਹੈ ਜੀ। ਸੋ ਇਸ ਦਿਮਾਗ ਦਾ, ਪਿਛਲੇ ਦਿਮਾਗ ਦਾ ਹਿੱਸਾ ਹੁੰਦਾ ਸੈਰੀਬੈਲਮ, ਜੋ ਤੁਸੀਂ ਇਸ ਇਮੇਜ ਦੇ ਵਿੱਚ ਲਗਭਗ ਜਿਹੜਾ ਬਲੂ ਕਲਰ ਦਾ ਪਾਰਟ ਉਹ ਦੇਖ ਸਕਦੇ ਹੋ। ਸੋ ਇਹ ਹੈ ਸੈਰੀਬੈਲਮ, ਠੀਕ ਹੈ ਜੀ। ਇਹ ਆਪਣੀ ਬਾਡੀ ਦੇ ਵਿੱਚ ਸਵੈ ਇੱਛਾ ਜਿਹੜੀ ਆਪਾਂ ਗਤੀਆਂ ਕਰਦੇ ਹਾਂ, ਆਪਣੀ ਇੱਛਾ ਅਨੁਸਾਰ ਗਤੀਆਂ ਕਰਦੇ ਹਾਂ, ਉਹਨਾਂ ਨੂੰ ਕੰਟਰੋਲ ਕਰਦਾ ਹੈ। ਜਿਵੇਂ ਤੁਸੀਂ ਅਕਸਰ ਹੀ ਜਿਹੜੇ ਲੋਕ ਅਲਕੋਹਲ ਦਾ ਸੇਵਨ ਕਰਦੇ ਨੇ, ਸ਼ਰਾਬ ਪੀਂਦੇ ਨੇ, ਤੁਸੀਂ ਉਹਨੂੰ ਲੜਖੜਾ ਕੇ ਚੱਲਦੇ ਹੋਏ ਦੇਖਿਆ ਹੋਵੇਗਾ। ਸੋ ਜਿਹੜੀ ਸ਼ਰਾਬ, ਜਿਹੜਾ ਅਲਕੋਹਲ ਹੈ, ਉਹ ਇਸੇ ਔਰਗਨ ਦੇ ਉੱਪਰ, ਯਾਨੀ ਕਿ ਸੈਰੀਬੈਲਮ ਦੇ ਉੱਪਰ ਆਪਣਾ ਪ੍ਰਭਾਵ ਪਾਉਂਦਾ ਹੈ, ਜਿਸ ਕਰਕੇ ਜਿਹੜੀ ਗੇਟ ਹੈ, ਮੂਵਮੈਂਟ ਨੂੰ ਗੇਟ ਕਿਹਾ ਜਾਂਦਾ ਹੈ, GAIT। ਸੋ ਉਹ ਮੂਵਮੈਂਟ ਜਿਹੜੀ ਹੈਗੀ ਲੜਖੜਾ ਜਾਂਦੀ ਹੈ। ਅਗਲਾ ਕੁਐਸਚਨ ਹੈ, ਇੱਕ ਬਾਲਗ ਦੇ ਲਈ ਆਮ ਆਰਾਮ ਕਰਨ ਵਾਲੀ ਦਿਲ ਦੀ ਗਤੀ ਦੀ ਰੇਂਜ ਕੀ ਹੈ? ਯਾਨੀ ਕਿ ਜਦੋਂ ਕੋਈ ਬਾਲਗ ਵਿਅਕਤੀ ਰੈਸਟ ਸਟੇਜ ਦੇ ਵਿੱਚ ਹੁੰਦਾ ਹੈ, ਕੋਈ ਕੰਮ ਨਹੀਂ ਕਰ ਰਿਹਾ ਹੁੰਦਾ, ਤਾਂ ਉਸ ਸਮੇਂ ਦਿਲ ਦੀ ਆਮ ਗਤੀ ਕਿੰਨੀ ਹੁੰਦੀ ਹੈ? ਆਨਸਰ ਆਏਗਾ 60 ਤੋਂ ਲੈ ਕੇ 100 BPM। BPM ਤੋਂ ਭਾਵ ਹੁੰਦਾ ਹੈ ਬੀਟਸ ਪਰ ਮਿੰਟ, ਯਾਨੀ ਕਿ ਜਿਹੜਾ ਆਮ ਬਾਲਗ ਵਿਅਕਤੀ ਜਿਹੜਾ ਦਿਲ ਹੈ, ਰੈਸਟਿੰਗ ਸਟੇਜ ਦੇ ਵਿੱਚ 60 ਤੋਂ 100 ਵਾਰ ਧੜਕਣਾ ਜ਼ਰੂਰੀ ਹੁੰਦਾ ਹੈ। ਚੱਲਦੇ ਕੁਐਸਚਨ ਨੰਬਰ 15 ਦੇ ਉੱਪਰ। The respiratory system and cardiovascular system together are responsible for। ਆਪਣੀ ਬਾਡੀ ਦੇ ਵਿੱਚ ਸਾਹ ਪ੍ਰਣਾਲੀ, ਜਿਸ ਨੂੰ ਕਿਹਾ ਜਾਂਦਾ ਰੈਸਪੀਰੇਟਰੀ ਸਿਸਟਮ, ਅਤੇ ਦਿਲ ਤੋਂ ਖੂਨ ਦੀ ਬਾਡੀ ਵਿੱਚ ਸਪਲਾਈ ਕਰਨਾ ਜਾਂ ਬਾਡੀ ਤੋਂ ਵਾਪਸ ਖੂਨ ਨੂੰ ਦਿਲ ਵਿੱਚ ਲੈ ਕੇ ਆਉਣਾ, ਇਸ ਸਿਸਟਮ ਨੂੰ ਕਿਹਾ ਜਾਂਦਾ ਹੈ ਕਾਰਡੀਓਵਾਸਕੂਲਰ ਸਿਸਟਮ। ਸੋ ਇਹ ਦੋਨੇ ਸਿਸਟਮ ਆਪਣੀ ਬਾਡੀ 'ਚ ਮਿਲ ਕੇ ਕਿਹੜੇ ਕੰਮ ਲਈ ਜ਼ਿੰਮੇਵਾਰ ਹੁੰਦੇ ਹਨ? ਤਾਂ ਆਨਸਰ ਆਏਗਾ ਆਪਸ਼ਨ ਸੀ, ਆਕਸੀਜਨ ਟਰਾਂਸਪੋਰਟ। ਠੀਕ ਹੈ ਜੀ, ਆਪਣੀ ਬਾਡੀ 'ਚ ਆਕਸੀਜਨ ਦਾ ਆਦਾਨ ਪ੍ਰਦਾਨ ਕਰਨਾ, ਆਕਸੀਜਨ ਤੇ ਜਿਹੜਾ CO2 ਹੈ, ਯਾਨੀ ਕਿ ਰੈਸਪੀਰੇਟਰੀ ਗੈਸਸ ਦਾ ਆਦਾਨ ਪ੍ਰਦਾਨ ਕਰਨਾ ਦੋਨਾਂ ਸਿਸਟਮ ਦਾ ਕੰਮ ਹੁੰਦਾ ਹੈ। ਪਹਿਲਾ ਸਿਸਟਮ ਹੈ ਰੈਸਪੀਰੇਟਰੀ ਸਿਸਟਮ, ਦੂਸਰਾ ਸਿਸਟਮ ਹੈ ਕਾਰਡੀਓਵਾਸਕੂਲਰ ਸਿਸਟਮ। ਸੋ ਤੁਹਾਨੂੰ ਹੋਰ ਕਿਹੜੇ ਟੌਪਿਕ ਦੇ ਉੱਪਰ ਡਿਟੇਲਡ ਵੀਡੀਓ ਚਾਹੀਦੇ ਨੇ, ਤਾਂ ਤੁਸੀਂ ਕਮੈਂਟ ਬਾਕਸ ਮੈਂਸ਼ਨ ਕਰ ਸਕਦੇ ਹੋ। ਬਹੁਤ ਹੀ ਵਾਜਬ ਫੀਸ ਦੇ ਵਿੱਚ ਤੁਸੀਂ ਮੈਂਬਰਸ਼ਿਪ ਜੁਆਇਨ ਕਰ ਸਕਦੇ ਹੋ ਪੇਡ ਵੀਡੀਓਜ਼ ਦੇ ਲਈ, ਤੇ ਪੇਡ PDFs ਪ੍ਰਾਪਤ ਕਰਨ ਦੇ ਵੀ ਤੁਸੀਂ ਸੰਪਰਕ ਕਰ ਸਕਦੇ ਹੋ 9876371788। ਮਾਂ ਬੋਲੀ ਪੰਜਾਬੀ ਤੇ ਇੰਗਲਿਸ਼ ਦੋਨਾਂ ਦੇ ਵਿੱਚ ਤੁਹਾਨੂੰ PDF available ਹੋਣਗੇ। ਉਮੀਦ ਕਰਦਾ ਤੁਹਾਨੂੰ ਵੀਡੀਓ ਚੰਗਾ ਲੱਗੇਗਾ। ਸ਼ੇਅਰ ਕਰਨਾ, ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲੋ। Thank you, thanks for watching.